ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਤਰੀਕ ਆ ਅੱਜ 7 ਸਤੰਬਰ। 7 ਸਤੰਬਰ ਸਵੇਰੇ 6:10 ਤੇ ਇਹੋ ਜਿਹਾ ਮਾਹੌਲ ਸੀਗਾ। ਇਹ ਵੀਡੀਓ ਸਵੇਰੇ 6 ਵਜੇ ਦੀ ਆ। 6 ਵਜੇ ਅੱਜ 7 ਸਤੰਬਰ ਨੂੰ ਇਹੋ ਜਿਹਾ ਮਾਹੌਲ ਹੈਗਾ। ਮੌਸਮ ਇੱਕ ਵਾਰੀ ਸਾਫ਼ ਹੈਗਾ। ਘੱਗਰ ਦੇ ਵਿੱਚ ਜਿਹੜਾ ਪਾਣੀ ਹੈਗਾ ਉਹ 5 ਤੋਂ 6000 ਕਿਊਸਕ ਹੈਗਾ। ਇਹਦੇ ਵਿੱਚ ਜਿਹੜਾ ਆਮ ਪਾਣੀ ਚੱਲਦਾ ਹਰ ਰੋਜ਼ ਉਹ 5 ਤੋਂ 6000 ਕਿਊਸਕ ਹੁੰਦਾ, ਇਸ ਤੋਂ ਵੱਧ ਨਹੀਂ ਹੁੰਦਾਗਾ। ਜਿਹੜਾ ਇਹ 'ਚ ਆਮ ਹਰ ਰੋਜ਼ ਪਾਣੀ ਚੱਲਦਾ ਉਹ ਇੰਨਾ ਹੀ ਹੁੰਦਾਗਾ। ਜਦੋਂ ਇਹਦੇ ਵਿੱਚ ਬਾਰਿਸ਼ ਨਾਲ ਪਾਣੀ ਵੱਧਦਾਗਾ ਜਾਂ ਕਿਸੇ ਡੈਮ ਦੇ ਵਿੱਚੋਂ ਛੱਡਿਆ ਜਾਂਦਾ ਉਦੋਂ ਪਾਣੀ ਵੱਧਦਾ, ਨਹੀਂ ਇਹਦੇ ਵਿੱਚ ਆਮ ਪਾਣੀ ਇੰਨਾ ਹੀ ਚੱਲਦਾ ਹਰ ਵਕਤ। ਇਹ ਤੇ ਮੇਰੀਆਂ ਨਿਸ਼ਾਨੀਆਂ ਗੀਆਂ, ਉਹ ਨਿਸ਼ਾਨੀਆਂ ਤੋਂ ਮੈਂ ਹਿਸਾਬ ਕਿਤਾਬ ਲਾਉਣਾ ਹੁੰਦਾ ਵੀ ਰਾਤ ਨੂੰ ਕਿੰਨਾ ਪਾਣੀ ਚੱਲਿਆ, ਉਹ ਸਵੇਰੇ ਪਤਾ ਲੱਗ ਜਾਂਦਾਗਾ। ਦੇਖੋ ਧਿਆਨ ਨਾਲ ਕੀ ਹੈਗਾ। ਜਿਵੇਂ ਆਹ ਟਾਪੂ ਆ ਮੇਰਾ ਅੰਡੇਮਾਨ ਨਿਕੋਬਾਰ, ਜਦੋਂ ਇਹ ਡੁੱਬਿਆ ਹੋਵੇ ਸਮਝ ਲਓ 10,000 ਕਿਊਸਕ ਤੋਂ ਉੱਪਰ ਹੈਗਾ। ਜਦੋਂ ਆ ਟਾਪੂ ਡੁੱਬੂਗਾ ਨਾ 10,000 ਤੋਂ ਟੱਪ ਜਾਂਦਾ। ਹੁਣ ਇਸ ਵਕਤ ਇਹ 'ਚ 5 ਤੋਂ 6000 ਆ, ਇਦੋਂ ਬਾਅਦ ਇਹਦੇ ਵਿੱਚ ਪਾਣੀ ਹੈ ਨਹੀਂਗਾ। ਰਾਤ ਨੂੰ ਜਿਹੜੇ ਉਹ ਕਿਨਾਰੇ ਬਣੇ ਵੇ ਆ, ਉਹ ਦੇਖੋ ਦੋ ਕਿਨਾਰੇ ਆ ਨਾ, ਆ ਦੋ ਕਿਨਾਰੇ ਆ। ਪਰਸੋਂ ਵਾਲੀ ਰਾਤ ਚੱਲਿਆ ਉੱਪਰ, ਕੱਲ ਚੱਲਿਆ ਥੱਲੇ। ਉਹ ਦੇਖੋ ਕੱਲ ਚੱਲਿਆ ਜੀ 20 ਤੋਂ 25,000 ਕਿਊਸਕ ਤੇ ਪਰਸੋਂ ਰਾਤ ਨੂੰ ਇਹਦੇ ਵਿੱਚ ਥੋੜਾ ਜਿਹਾ ਵੱਧ ਪਾਣੀ ਸੀਗਾ। ਉਹ ਮੈਂ ਤੁਹਾਨੂੰ ਦੱਸਿਆ ਨਹੀਂ ਹੈਗਾ ਸੀਗਾ ਵੀ ਪੈਨਿਕ ਹੋਣਗੇ, ਅੱਗੇ ਪਹਿਲਾਂ ਭਰਿਆ ਹੋਇਆ ਹੈਗਾ, ਤਾਂ ਕਰਕੇ ਕਦੇ ਕਦੇ ਮਾੜੀ ਮੋਟੀ ਗੱਲ ਢਿੱਡ 'ਚ ਰੱਖਣੀ ਪੈ ਜਾਂਦੀ ਹੈਗੀ। ਹੁਣ ਚੱਲਦੇ ਆਪਾਂ ਮਾਰਕੰਡਾ ਤੇ। ਮਾਰਕੰਡਾ ਸਵੇਰੇ 6 ਵਜੇ ਹੈਗੀ ਸੀ 22,000 ਕਿਊਸਕ। ਅੱਜ ਸਵੇਰੇ ਮਾਰਕੰਡਾ 22,000 ਕਿਊਸਕ ਸੀਗੀ। ਤੁਹਾਨੂੰ ਮੈਂ ਰਾਤ ਹੀ ਕਿਹਾ ਸੀਗਾ ਵੀ ਕੱਲ ਤੱਕ ਮਾਰਕੰਡਾ ਘਟੂਗੀ, ਖੁਸ਼ਖਬਰੀ ਦੇਊਗੀ ਆਪਾਂ ਨੂੰ। ਉਹ ਸਵੇਰੇ ਅੱਜ 22,000 ਤੇ ਆ ਗਈ ਸੀ। ਹੁਣ ਇਸ ਵਕਤ ਸ਼ਾਮ ਨੂੰ 6 ਵਜੇ ਆ ਗਈ ਉਹ 20,500 ਤੇ। ਅੱਜ ਹੁਣ ਸ਼ਾਮ ਨੂੰ 20,500 ਤੇ ਆ ਗਈ, ਸਵੇਰੇ ਸੀਗੀ ਉਹ 22,000 ਤੇ। ਮਾਰਕੰਡਾ ਰੋਜ਼ ਘਟੀ ਜਾਂਦੀ ਹੈ, 36,500 ਤੋਂ ਮੁੜ ਕੇ ਆਈ ਹੈ ਉਹ, ਬਹੁਤ ਵੱਡੀ ਗੱਲ ਆ। ਜਦੋਂ 23 ਦੇ ਵਿੱਚ ਹੜ੍ਹ ਆਏ ਸੀ ਨਾ, ਉਦੋਂ ਉਹਦਾ ਪਾਣੀ 50 ਤੋਂ ਚੰਗੀ ਤਰ੍ਹਾਂ ਟੱਪ ਗਿਆ ਸੀਗਾ। ਘਬਰਾਉਣ ਵਾਲੀ ਗੱਲ ਬਿਲਕੁਲ ਨਹੀਂ ਹੈਗੀ, 23 ਦੇ ਤਾਂ ਪਾਣੀ ਨੇੜੇ ਤੇੜੇ ਵੀ ਨਹੀਂ ਹੈਗਾ ਇਹ। ਆਪਾਂ ਇਹ ਮੋਰਚਾ ਜਿੱਤ ਚੁੱਕੇ ਆਂਗੇ। ਸਵੇਰ ਤੱਕ ਮਾਰਕੰਡਾ ਹੋਰ ਘਟ ਜਾਊਗੀ, ਕਿਉਂਕਿ ਜਿਹੜਾ ਮਲਾਨਾ ਗਾ, ਮਲਾਨਾ ਉਸ ਤੋਂ ਪਿੱਛੇ ਹੈਗਾ। ਕਈਆਂ ਨੇ ਨਹੀਂ ਸੁਣਿਆ ਹੋਣਾਗਾ, ਜਿਹੜੇ ਮੇਰੇ ਵੀਰ ਜਾਣਕਾਰ ਉਹਨਾਂ ਨੂੰ ਪਤਾ ਮਲਾਨਾ ਇਸ ਤੋਂ ਪਿੱਛੇ ਹੈਗਾ। ਮਲਾਨਾ ਜਦੋਂ ਪਾਣੀ ਆਉਂਦਾ ਉਸ ਤੋਂ ਬਾਅਦ ਹੀ ਮਾਰਕੰਡਾ ਆਉਂਦਾ ਗਾ। ਜਿਵੇਂ ਚੀਕਾ ਤੇ ਖਨੌਰੀ ਆ ਨਾ, ਉਸ ਤਰ੍ਹਾਂ ਹੀ ਮਲਾਨਾ ਪਿੱਛੇ ਇਹਦੇ। ਇਸ ਵਕਤ ਮਲਾਨਾ 18,000 ਆ। ਜਦੋਂ ਮਲਾਨਾ 18,000 ਹੋ ਗਿਆ ਤਾਂ ਸਮਝੋ ਮਾਰਕੰਡਾ ਸਵੇਰ ਤੱਕ ਉੱਡ ਜਾਊਗੀ, ਬਿਲਕੁਲ ਸਵੇਰ ਤੱਕ ਮਾਰਕੰਡਾ ਘਟ ਜਾਊਗੀ। ਇੱਕ ਨਾਲ ਹੀ ਉੱਥੇ ਕਾਲੇ ਅੰਬ ਆ, ਕਾਲੇ ਅੰਬ ਹੋਰ ਘਟ ਗਿਆ ਪਾਣੀ, 3000 3500 ਕਿਊਸਕ ਤੇ ਕਾਲੇ ਅੰਬ ਹੈਗਾ। ਤਾਂ ਕਰਕੇ ਕਹਿਣਾ ਮੈਂ ਕੋਈ ਘਬਰਾਉਣ ਦੀ ਲੋੜ ਨਹੀਂ। ਇੱਧਰਲੇ ਪਾਸੇ ਅੱਜ ਹੁਣ ਤੱਕ 6 ਵਜੇ ਤੱਕ ਕੋਈ ਬਾਰਿਸ਼ ਵਗੈਰਾ ਐਡੀ ਹੈ ਨਹੀਂ ਗੀ। ਮੋਹਾਲੀ ਚੰਡੀਗੜ੍ਹ ਵੀ ਹੈ ਨਹੀਂ ਗੀ। ਮਾਹੌਲ ਬਣਿਆ ਹੋਇਆ ਪੂਰਾ, ਇਸ ਤਰ੍ਹਾਂ ਲੱਗੂ ਬਾਰਿਸ਼ ਆ ਸਕਦੀ ਹੈ ਰਾਤ ਨੂੰ, ਪਰ ਹੈ ਨਹੀਂ ਗੀ। ਕੱਲ ਹੈਗੀ ਸੀ, ਅੱਜ ਇੱਥੇ ਕੁਝ ਵੀ ਨਹੀਂ ਹੈਗਾ। ਅੱਜ ਇੱਕ ਵਾਰੀ ਮੌਸਮ ਸਾਫ਼ ਆ, ਰਾਤ ਨੂੰ ਕੁਝ ਵੀ ਹੋ ਸਕਦਾ, ਰਾਤ ਨੂੰ ਪਰਮਾਤਮਾ ਗਾ, ਪਰ ਇਸ ਵਕਤ 6 ਵਜੇ ਤੱਕ ਕੁਝ ਨਹੀਂ ਹੈਗਾ ਇੱਥੇ। ਮਾਰਕੰਡਾ ਘਟ ਗਈ, ਟਾਂਗਰੀ 50% ਤੇ ਆ ਗਈ ਤੇ ਘੱਗਰ ਤੁਹਾਨੂੰ ਦੱਸ ਹੀ ਦਿੱਤਾ। ਘੱਗਰ ਦਾ ਕੀ ਹਿਸਾਬ ਕਿਤਾਬ ਆ ਇੱਥੇ, ਜਾਂ ਤਾਂ ਇਹ ਪੂਰਾ ਚੜ੍ਹ ਕੇ ਆਉਂਦਾ ਗਾ, ਜਦੋਂ ਪਾਣੀ ਛੱਡਦੇ ਆ ਉਦੋਂ ਪੂਰਾ ਚੜ੍ਹ ਜਾਂਦਾ, ਨਹੀਂ ਪਰ ਉੱਠ ਦੀ ਪੂਸ ਵਾਂਗੂ ਲੰਡਾ ਹੀ ਹੋ ਜਾਂਦਾ ਜਮਾਂ ਇਹ। ਇਸ ਵਕਤ ਇਹ ਲੰਡਾ ਹੀ ਹੈਗਾ, 5-6 ਹਜ਼ਾਰ ਆ, ਲੰਡਾ ਹੀ ਸਮਝੋ ਇਹਨੂੰ। ਹੁਣ ਚੱਲਦੇ ਆਪਾਂ ਘੱਗਰ ਵਾਲੇ ਪਾਸੇ ਨੂੰ। ਘੱਗਰ ਦੇ ਪਹਿਲਾਂ ਆਪਾਂ ਦੇਵੀਗੜ੍ਹ ਚੱਲਦੇ ਆਂ। ਦੇਵੀਗੜ੍ਹ ਕੱਲ ਪਾਣੀ ਘਟ ਗਿਆ ਸੀ 2 ਫੁੱਟ। ਵਿੱਚ ਸੱਜਣਾ ਦੇ ਕਮੈਂਟ ਆਏ ਸੀਗੇ, ਕਹਿੰਦੇ ਆ ਕੇ ਦੇਖ ਲੈ ਪਟਿਆਲੇ। ਅੱਜ ਵੀ ਸੱਜਣ ਸੁਣਦੇ ਹੋਣਗੇ ਉਹ। ਮਿੱਤਰੋ, ਕਦੇ ਵੀ ਮੈਂ ਕੱਚੀ ਗੱਲ ਨਹੀਂ ਕਰਦਾਗਾ।
ਕਦੇ ਵੀ। ਦੂਜੀ ਗੱਲ, ਜਿਹੜਾ ਇਹ ਚੈਨਲ ਆ, ਇਸ ਵਕਤ ਇਹ YouTube channel ਹੈਗਾ, ਪਰ ਇੱਕ ਮੇਰਾ ਸੁਪਨਾ ਹੈਗਾ, ਮੈਂ ਇਹਨੂੰ ਇੱਕ ਅਦਾਰਾ ਬਣਾਉਣਾ ਗਾ, ਉਹ ਮੇਰੀ ਮਿਹਨਤ ਹੈਗੀ। ਇਹ ਤੁਹਾਡੇ ਨਾਲ ਦਾਅਵਾ ਹੈਗਾ, ਕਦੇ ਵੀ, ਕਦੇ ਵੀ ਜਿੰਨਾ ਚਿਰ ਇਹਨੂੰ ਮੈਂ ਚਲਾਊਂਗਾ, ਓਨਾ ਚਿਰ ਨਾ ਇਹ 'ਤੇ ਕੋਈ ਝੂਠੀ ਖਬਰ ਆਵੇ, ਨਾ ਇਹ 'ਤੇ ਕੋਈ ਗਲਤ ਚੀਜ਼ ਆਵੇ, ਨਾ ਇਹ 'ਤੇ ਕਿਸੇ ਦੇ ਕਹੇ ਤੋਂ, ਸਰਕਾਰ ਦੇ ਜਾਂ ਕਿਸੇ ਦੇ ਕਹੇ ਤੋਂ ਇਹ 'ਤੇ ਕੋਈ ਖਬਰ ਚਲਾਈ ਜਾਵੇ, ਨਾ ਹੀ ਕੱਟੀ ਜਾਵੇ। ਬੇਸ਼ੱਕ ਕੋਈ ਕੁਛ ਵੀ ਕਹਿ ਲੇ, ਕੱਟੀ ਵੀ ਨਹੀਂ ਜਾਂਦੀ ਵੀ ਆਹ ਕੱਟ ਦਿਓ, ਨਾ ਕੱਟੀ ਕੁੱਟੀ ਨਹੀਂ ਜਾਣੀ ਇਹ 'ਤੇ। ਤਾਂ ਕਰਕੇ ਮੈਂ ਕਹਿਣਾ ਗਾ, ਦੇਵੀਗੜ੍ਹ ਕੱਲ੍ਹ 100% ਪਾਣੀ ਘਟਿਆ ਸੀਗਾ, ਅੱਜ ਦੇਵੀਗੜ੍ਹ 7 ਫੁੱਟ ਪਾਣੀ ਘਟ ਗਿਆ, 7 ਫੁੱਟ ਤੋਂ ਪਲੱਸ ਆ ਇਸ ਵਕਤ ਦੇਵੀਗੜ੍ਹ ਪਾਣੀ ਘਟਿਆ ਹੋਇਆ ਹੈਗਾ। ਉਸ ਤੋਂ ਅੱਗੇ ਚੱਲਦੇ ਆਪਾਂ ਚੀਕੇ। ਚੀਕੇ ਪਾਣੀ ਵੱਧ ਰਿਹਾ ਹੈਗਾ। ਉਹਦੇ ਵਧਣ ਦੇ ਕਈ ਕਾਰਨ ਆ। ਇੱਕ ਤਾਂ ਪਾਣੀ ਦੀ ਸਪੀਡ ਘਟੀ ਵੀ ਆ, ਤੁਸੀਂ ਧਿਆਨ ਨਾਲ ਦੇਖੋ, ਜਿਹੜੀ ਪਾਣੀ ਦੀ ਸਪੀਡ ਆ ਨਾ, ਉਹ ਘਟੀ ਵੀ ਹੈਗੀ। ਉਹਦੇ ਕਰਕੇ ਜਿਹੜਾ ਚੜ੍ਹਾਅ ਹੈਗਾ ਥੋੜ੍ਹਾ ਜਿਹਾ ਵਧਿਆ ਹੋਇਆ ਹੈਗਾ। ਪਾਣੀ ਓਨਾ ਹੀ ਆ, ਪਾਣੀ ਨਹੀਂ ਵਧਿਆ ਹੈਗਾ, ਪਾਣੀ ਜਿਹੜਾ ਇੱਥੋਂ ਗਿਆ ਹੈਗਾ ਓਨਾ ਹੀ ਆ। ਉਹਦੇ ਮੈਂ ਕਈ ਪੁਆਇੰਟ ਨੋਟ ਕੀਤੇ ਹੈਗੇ, ਜਿਹੜੇ ਮਾਹਰ ਨੇ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਫੇਰ। ਇੱਕ ਤਾਂ ਪਾਣੀ ਦੀ ਥਿਕਨੈਸ ਹੁੰਦੀ ਹੈਗੀ, ਜਿਵੇਂ ਆਪਾਂ ਇੱਕ ਮੁਗਲੈਲ ਤੇਲ ਹੋ ਗਿਆ, ਇੱਕ ਪਾਣੀ ਹੋ ਗਿਆ, ਪਤਲਾ ਹੋ ਗਿਆ ਨਾ, ਜਿਵੇਂ ਪਾਣੀ ਪਤਲਾ ਹੋ ਗਿਆ, ਮੁਗਲੈਲ ਸੰਘਣਾ ਹੋ ਗਿਆ। ਜਿਹੜਾ ਪਾਣੀ ਆ ਇਹ ਪਾਣੀ ਦੀ ਜਿਹੜੀ ਥਿਕਨੈਸ ਆ, ਇਹਦੀ ਮੋਟਾਈ ਆ, ਇਹ ਗਾੜ੍ਹਾ ਪਾਣੀ ਹੈਗਾ। ਕਿਸੇ ਪੂਰੇ ਮਾਹਰ ਨਾਲ ਗੱਲ ਕੀਤੀ ਹੈ, ਕੱਚੀ ਗੱਲ ਨਹੀਂ ਹੈਗੀ ਇਹ। ਬਾਕੀ ਤੁਸੀਂ ਦੇਖਿਓ, ਪਾਣੀ ਗਾੜ੍ਹਾ ਹੈਗਾ, ਗਾੜ੍ਹਾ ਹੋਣ ਕਰਕੇ ਜਿਹੜੀ ਇਹ 'ਚ ਗਾਰ ਸੀ ਉਹ ਬੈਠੀ ਵੀ ਹੈਗੀ, ਉਹਦੇ ਕਰਕੇ ਪਾਣੀ ਮਾੜਾ ਮੋਟਾ ਉੱਪਰ ਨੂੰ ਜਾਂਦਾ। ਇਹਦੇ ਨਾਲ ਵੀ 1-2 ਇੰਚ ਵੱਧ ਸਕਦਾ ਗਾ। ਪੂਰੇ ਪੱਕੇ ਮਾਹਰ ਨੇ ਦੱਸਿਆ ਗਾ। ਬਾਕੀ ਪੜ੍ਹੇ ਲਿਖੇ ਲੋਕ ਫੇਸਬੁੱਕ ਤੇ ਹੈਗੇ ਆ, ਉਹ ਕਮੈਂਟ ਕਰਿਓ, ਕਰਿਓ ਪੂਰਾ ਤਰਕ ਨਾਲ। ਉਦੋਂ ਬਾਅਦ ਬੂਟੀ ਆ ਜਾਂਦੀ ਆ, ਜਾਂ ਜਿਹੜੇ ਪੁਲ ਨੇ ਉਹਨਾਂ ਦੀ ਡਾਫ ਲੱਗੀ ਵੀ ਆ, ਉਹਦਾ ਕਰਕੇ ਹੋ ਸਕਦਾ ਗਾ। ਪਾਣੀ ਨਹੀਂ ਵਧਿਆ ਹੋਇਆ ਗਾ, ਪਾਣੀ ਦੀ ਗਰੰਟੀ ਆ। ਪਾਣੀ ਇੱਧਰੋਂ ਜਾਊ ਕਿੱਥੋਂ? ਪਾਣੀ ਤਾਂ ਇੱਧਰੋਂ ਜਿਹੜਾ ਜਾਊਗਾ ਉਹੀ ਆ ਨਾ, ਉਦੋਂ ਵੱਧ ਜਾ ਹੀ ਨਹੀਂ ਸਕਦਾ। ਇਹ ਦੋ ਤਿੰਨ ਪੁਆਇੰਟ ਆ ਗਏ, ਕਿਉਂਕਿ ਜਦੋਂ ਉੱਥੇ ਪਾਣੀ ਵੱਧਦਾ ਸੀਗਾ ਤੇ ਮੈਨੂੰ ਉਬਲਾ ਚੁਬਲੀ ਲੱਗਦੀ ਸੀ ਤੇ ਮੈਂ ਇਹਦੇ ਵਾਸਤੇ ਘੋਖ ਪੜਤਾਲ ਕਰਦਾ ਰਿਹਾ ਉੱਪਰ ਤੋਂ ਉੱਪਰ, ਉੱਪਰ ਤੋਂ ਉੱਪਰ। ਜਿਹੜੇ ਚੰਗੇ ਪੜ੍ਹੇ ਲਿਖੇ ਲੋਕ ਆ, ਜਿਹੜੇ ਪਾਣੀ ਦੇ ਕਿਊਸਕ ਮਾਪਦੇ ਹੈਗੇ, ਉਹਨਾਂ ਨਾਲ ਗੱਲ ਕਰੀ ਸੀਗੀ। ਹੁਣ ਚੱਲਦੇ ਹਾਂ ਚੀਕੇ। ਚੀਕੇ ਪਾਣੀ ਵਧਿਆ ਹੋਇਆ ਹੈਗਾ, ਚੀਕੇ 24.3 ਹੋ ਗਿਆ। ਜਿਵੇਂ ਸਵੇਰੇ 24.5 ਸੀ, 24.2 ਪੁਆਇੰਟ ਗਾਹਾਂ ਫੇਰ 5 ਲਾ ਲਓ, 24.5 ਸੀਗਾ, ਉਹ 24.3 ਹੋ ਗਿਆ। ਉਹ ਇੱਕ ਨਾਰਮਲ ਵਾਧਾ ਹੈਗਾ, ਐਦੂੰ ਉੱਪਰ ਨਹੀਂ ਜਾਂਦਾ ਗਾ। ਸਵੇਰ ਤੱਕ ਪਾਣੀ ਘਟਣ ਲੱਗੂਗਾ। ਤੁਸੀਂ ਕਹੋਗੇ ਬਾਈ ਹਰ ਰਾਤ ਐਂ ਕਹਿਣਾ। ਇੱਕ ਤਾਂ ਕਾਰਨ ਹੈਗਾ ਨੌਜਵਾਨਾਂ ਨੂੰ ਹੌਸਲਾ ਦੇਣਾ। ਮੈਂ ਨਹੀਂ ਚਾਹੁੰਦਾ ਗਾ ਵੀ ਕੋਈ ਹਥਿਆਰ ਸਿੱਟ ਕੇ ਘਰੇ ਬੈਠ ਜੇ ਵੀ ਯਾਰ ਹੁਣ ਤਾਂ ਜੋ ਕੁਛ ਹੋਣਾ ਹੋਣਾ। ਇਹ ਨਹੀਂ ਸੋਚਣਾ ਗਾ, ਆਪਾਂ ਉੱਥੇ ਹੀ ਡਟੇ ਰਹਿਣਾ ਗਾ। ਫੌਜਾਂ ਨੇ ਲੜਨਾ ਹੀ ਲੜਨਾ ਗਾ। ਠੀਕ ਦੋਸਤੋ, ਸਵੇਰ ਤੱਕ ਪਾਣੀ ਘਟੂਗਾ, 100% ਘਟੂਗਾ। ਉਮੀਦ ਹੈਗੀ, ਉਮੀਦ ਤੇ ਹੀ ਬੰਦਾ ਜਿਉਂਦਾ ਹੈਗਾ। ਉਮੀਦ ਮੈਨੂੰ ਇਹ ਹੈ ਵੀ ਸਵੇਰ ਤੱਕ ਪਾਣੀ ਘਟੂਗਾ। ਪਟਿਆਲੇ ਬਾਰਿਸ਼ ਹੈਗੀ, ਨਾਰਮਲ ਬਾਰਿਸ਼ ਆ। ਸੰਗਰੂਰ ਤੋਂ ਆਇਆ ਮੈਂ, ਭਵਾਨੀਗੜ੍ਹ ਤੋਂ ਲੈ ਕੇ ਰਾਜਪੁਰੇ ਤੱਕ ਬਾਰਿਸ਼ ਹੈਗੀ। ਪਟਿਆਲੇ ਥੋੜ੍ਹੀ ਵੱਧ ਗਈ ਸੀਗੀ, ਰਾਜਪੁਰੇ ਆ ਕੇ ਫੇਰ ਘਟ ਗਈ ਸੀਗੀ। ਉਹ ਹੁਣ ਮੈਂ ਲੰਘਿਆ ਉੱਥੋਂ ਦੀ, ਤਕਰੀਬਨ 40-45 ਮਿੰਟ ਲੱਗੇ ਆ ਉੱਥੇ ਲੰਘਣ ਦੇ ਮੈਨੂੰ, ਓਨਾ ਕੁ ਟਾਈਮ ਉਹ ਬਾਰਿਸ਼ ਉੱਥੇ ਹੋਈ ਗਈ ਹੈਗੀ। ਉਸ ਤੋਂ ਅੱਗੇ ਚਾਂਦਪੁਰਾ, ਚਾਂਦਪੁਰਾ ਉੱਥੇ ਹੀ ਟਿਕਿਆ ਹੋਇਆ ਹੈਗਾ, 15 ਤੋਂ ਪਲੱਸ ਚੱਲੀ ਜਾਂਦਾ, ਉਹ ਉੱਥੇ ਹੀ ਟਿਕਿਆ ਹੋਇਆ। ਮੇਰਾ ਵੀਰ ਸਵੇਰੇ ਕਹੀ ਜਾਂਦਾ ਸੀ ਸਰਦੂਲਗੜ੍ਹ 1.5 ਫੁੱਟ ਪਾਣੀ ਘਟ ਗਿਆ।
ਇਹ ਕਿਸਾਨੀ ਵਾਲੇ ਕੰਮ ਆ ਗਏ, 1.5 ਫੁੱਟ ਐ ਕਿਵੇਂ ਘਟ ਜਾਊਗਾ? ਜਦੋਂ ਕਿਤੇ ਆਪਾਂ ਵੱਢਤਾ ਪਾਣੀ, ਖਾਲ ਵੱਢਤਾ ਆਪਾਂ, ਪਟੜੀ ਤੋੜਤੀ, ਉਹ ਤਾਂ ਚਾਹੇ 10 ਫੁੱਟ ਘਟਾ ਲਓ। ਭਲਿਆ ਮਾਨਸਾ, ਜਦੋਂ ਪਿੱਛੇ ਪਿੱਛੇ ਦਾ ਡਾਟ ਪਈ ਜਾਂਦਾਗਾ, ਸਰਦੂਲਗੜ੍ਹ ਤੋਂ ਕਿਵੇਂ ਘਟਾ ਦੇਗਾ? ਤੜਕੇ ਤੜਕੇ ਖੁਸ਼ੀ ਮਨਾ ਰਿਹਾ ਸੀ ਵੀ ਸਰਦੂਲਗੜ੍ਹ ਫੁੱਟ ਘਟ ਗਿਆ। ਮਿੱਤਰੋ, ਜਿੰਨਾ ਚਿਰ ਪਾਣੀ ਪਿੱਛੋਂ ਚੜਿਆ ਹੋਇਆ, ਅਗਲੇ ਪਾਸੇ ਪਾਣੀ ਕਿਵੇਂ ਘਟ ਜਾਊਗਾ? ਉਹ ਤਾਂ ਟੁੱਟਿਆ ਹੋਇਆ ਸਰਸੇ, ਢਾਲ ਬਣ ਗਈ ਪਾਣੀ ਦੀ, ਉਹ ਢਾਲ ਬਣੀ ਆ ਤੇ ਆਪੇ ਘਟੂਗਾ ਉਹ। ਜਦੋਂ ਅੱਗੇ ਪਾਣੀ ਨੂੰ ਨਾਂਗਾ ਮਿਲ ਗਿਆ, ਨਿਮਾਣ ਹੋ ਗਈ, ਤਾਂ ਜੇ 2 ਫੁੱਟ ਘਟ ਜੇ, ਉਹ ਗੱਲਾਂ ਅਲੱਗ ਹੈਗੀਆਂ। ਪਾਣੀ ਹਜੇ ਇੱਧਰਲੇ ਪਾਸੋਂ ਨਹੀਂ ਘਟਿਆਗਾ, ਨਾ ਹੀ ਸਰਦੂਲਗੜ੍ਹ ਸਿਰਸੇ ਘਟੇ। ਜਿੰਨਾ ਚਿਰ ਪਾਣੀ ਪਿੱਛੋਂ ਜਾਈ ਜਾਂਦਾ, ਕਿਵੇਂ ਘਟ ਜੂ ਨਾ ਚਿਰ? ਅਖੀਰ ਤੇ ਸਿੱਟਾ ਇਹੀ ਹੈਗਾ, ਆਪਾਂ 101% ਮੋਰਚਾ ਜਿੱਤ ਲਿਆ। ਜਿਹੜਾ ਪਾਣੀ ਸੀ ਉਹ ਲੰਘ ਗਿਆ। ਮੋਹਾਲੀ ਚੰਡੀਗੜ੍ਹ ਵਾਲੇ ਪਾਸੇ ਤੋਂ ਪਾਣੀ ਬਿਲਕੁਲ ਘਟ ਗਿਆ, ਬਿਲਕੁਲ ਊਠ ਦੀ ਪੂਛ ਵਾਂਗੂ ਹੋ ਗਿਆ, ਬਿਲਕੁਲ ਕੁਛ ਨਹੀਂ ਇੱਧਰਲੇ ਪਾਸੇ। ਤੜਕੇ ਕੁਛ ਵੀ ਹੋ ਜੇ ਉਹ ਗੱਲ ਅੱਡ ਆ, ਪਰ ਇਸ ਵਕਤ ਕੁਛ ਨਹੀਂ ਹੈਗਾ ਗਾ। ਬਾਰਿਸ਼ ਵਗੈਰਾ ਹੈ ਨਹੀਂ ਗੀ ਤੇ 5-4000 ਕਿਊਸਕ ਰਹਿ ਗਿਆ ਘੱਗਰ ਦੇ ਵਿੱਚ। ਬਾਕੀ ਮਾਰਕੰਡਾ ਹੀ ਬਿਲਕੁਲ ਘਟ ਗਈ, ਸਵੇਰ ਤੱਕ ਜਮੀ ਘਟ ਜੂਗੀ। ਤੁਹਾਡਾ ਮੇਰਾ ਵਾਅਦਾ ਹੈਗਾ, ਸਵੇਰ ਤੱਕ ਜਮੀ ਘਟ ਜਾਣੀ ਆ, ਜੇ ਬਾਰਿਸ਼ ਨਾ ਹੋਈ। ਜੇ ਬਾਰਿਸ਼ ਹੋ ਗਈ ਫਿਰ ਅੱਡ ਗੱਲ ਆ ਗਈ। ਇਹੀ ਹਾਲ ਤੁਹਾਡੇ ਕੋਲ ਆ। ਦੇਵੀਗੜ੍ਹ 7 ਫੁੱਟ ਪਾਣੀ ਘਟਿਆ ਹੈਗਾ, ਉਸ ਤੋਂ ਬਾਅਦ ਅੱਗੇ ਹੋਰ ਪਾਣੀ ਘਟਦਾ ਘਟਦਾ ਘਟ ਜਾਊਗਾ। ਇਹੀ ਸੀਗੀਆਂ ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ। ਮਿਲਦੇ ਹਾਂ ਕੱਲ ਨੂੰ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।